ਕਿੱਥੋਂ ਦਾ ਵੀਜ਼ਾ ਲੱਗਿਆ ਤੁਹਾਡਾ ਜੀ?
ਮੇਰਾ ਯੂ.ਕੇ ਦਾ ਲੱਗਿਆ ਜੀ ਵੀਜ਼ਾ।
ਕਿੰਨੀ ਦੇਰ 'ਚ ਤੁਹਾਡਾ ਇੱਥੇ ਵੀਜ਼ਾ ਲੱਗਿਆ ਜੀ?
24 ਘੰਟੇ 'ਚ ਆ ਗਿਆ ਜੀ।
ਤੇ ਸਰ, ਰਿਫਿਊਜ਼ਲ ਵਗੈਰਾ ਵੀ ਸੀਗੀ ਪਹਿਲਾਂ ਕਿਸੇ ਕੰਟਰੀ ਤੋਂ?
ਹਾਂਜੀ, ਚਾਰ ਰਿਫਿਊਜ਼ਲ ਸੀਗੀਆਂ ਮੇਰੀਆਂ ਜੀ ਕੈਨੇਡਾ ਤੋਂ।
ਇੱਕ ਦਿਨ ਦੇ ਵਿੱਚ ਜਿਹੜਾ ਕਿ ਯੂ.ਕੇ ਦਾ ਵੀਜ਼ਾ ਆ ਗਿਆ।
ਬਹੁਤ ਅੱਛਾ ਲੱਗ ਰਿਹਾ ਜੀ, ਬਹੁਤ ਹਿੰਮਤ ਦਿੱਤੀ ਇਹਨਾਂ ਨੇ ਅਤੇ ਸਾਥ ਦਿੱਤਾ ਅਤੇ ਹਿੰਮਤ ਦਿੱਤੀ ਕਿ ਆ ਜਾਊਗਾ ਵੀਜ਼ਾ, ਅਸੀਂ ਤਾਂ ਉਮੀਦ ਛੱਡ ਚੁੱਕੇ ਸੀ।
ਵਿਜ਼ਨ ਗਰੁੱਪ ਬਾਰੇ ਪਤਾ ਕਿੱਥੋਂ ਦੇ ਲੱਗਿਆ ਸੀਗਾ?
ਇਹ ਮੈਨੂੰ ਪਤਾ ਲੱਗਿਆ ਸੀ, ਮੇਰੀ ਮਾਸੀ ਹੈ ਕਿਰਨ ਮਲਿਕ, ਅਤੇ ਉਹਨਾਂ ਦੀ ਡੋਟਰ ਦਾ ਵੀਜ਼ਾ ਆਇਆ ਸੀ ਪੰਜ ਰਿਫਿਊਜ਼ਲਸ ਤੋਂ ਬਾਅਦ ਕੈਨੇਡਾ ਦਾ, ਅਤੇ ਉਹਨਾਂ ਨੇ ਹੀ ਮੈਨੂੰ ਇੱਥੇ ਭੇਜਿਆ ਸੀ ਕਿ ਕਹਿੰਦੇ ਤੁਹਾਡਾ ਵੀ ਇੱਥੋਂ ਹੀ ਆਏਗਾ। ਆਪਣੇ ਫਰੈਂਡਸ ਨੂੰ ਕਹਿਣਾ ਚਾਹੂੰਗਾ, ਆਓ ਇੱਥੇ ਵਿਜ਼ਿਟ ਕਰੋ ਅਤੇ ਵੀਜ਼ੇ ਲਵਾਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਇੱਕ ਵਾਰੀ ਫਿਰ ਤੋਂ ਤੁਹਾਨੂੰ ਵਿਜ਼ਨ ਗਰੁੱਪ ਲੈ ਕੇ ਪਹੁੰਚੇ ਹਾਂ, ਜਿੱਥੇ ਵੀਜ਼ਿਆਂ ਦਾ ਸਿਲਸਿਲਾ ਜਿਹੜਾ ਕੀ ਹੈ ਲਗਾਤਾਰ ਹੀ ਚੱਲਦਾ ਰਹਿੰਦਾ। ਸਟੂਡੈਂਟ ਆਉਂਦੇ ਨੇ ਤੇ ਬਹੁਤ ਹੀ ਜਲਦ ਜਿਹੜਾ ਕੀ ਹੈ ਵੀਜ਼ਾ ਆਪਣਾ ਲੈ ਕੇ ਤੇ ਆਪਣੀ ਮੰਜ਼ਿਲ ਵੱਲ ਜਿਹੜਾ ਕੀ ਹੈ ਰਵਾਨਾ ਹੋ ਜਾਂਦੇ ਨੇ। ਸਾਡੇ ਨਾਲ ਇੱਕ ਵਾਰੀ ਫਿਰ ਤੋਂ ਜੁੜ ਚੁੱਕੇ ਨੇ ਬਾਈ ਜੀ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੱਥੋਂ ਆਏ ਹੋ ਤੁਸੀਂ?
ਅਸੀਂ ਲੁਧਿਆਣੇ ਤੋਂ ਹੀ ਹਾਂ ਜੀ, ਲੋਕਲ।
ਤੇ ਸਰ, ਕਿੱਥੋਂ ਦਾ ਵੀਜ਼ਾ ਲੱਗਿਆ ਤੁਹਾਡਾ ਜੀ?
ਮੇਰਾ ਯੂ.ਕੇ ਦਾ ਲੱਗਿਆ ਜੀ ਵੀਜ਼ਾ ਅੱਜ।
ਤੇ ਸਰ, ਤੋਂ ਪਹਿਲਾਂ ਤਾਂ ਬਹੁਤ ਬਹੁਤ ਕੰਗ੍ਰੈਚੁਲੇਸ਼ਨ। ਤੇ ਸਰ, ਕਿੰਨੀ ਦੇਰ 'ਚ ਤੁਹਾਡਾ ਇੱਥੇ ਵੀਜ਼ਾ ਲੱਗਿਆ ਜੀ?
24 ਘੰਟੇ 'ਚ ਆ ਗਿਆ ਜੀ ਵੀਜ਼ਾ।
24 ਘੰਟੇ ਲੱਗੇ। ਤੇ ਸਰ, ਕਿੰਨੀ ਚਿਰ ਦਾ ਗੈਪ ਤੁਹਾਡਾ ਸੀਗਾ ਵੀ ਜਿਹੜਾ ਮਿਸ ਸੀਗਾ ਅਪਲਾਈ ਕਰਨ ਤੋਂ ਪਹਿਲਾਂ?
ਹਾਂਜੀ। ਮੇਰਾ ਇੱਕ ਸਾਲ ਦਾ ਗੈਪ ਸੀਗਾ ਜੀ।
ਤੇ ਸਰ, ਰਿਫਿਊਜ਼ਲ ਵਗੈਰਾ ਵੀ ਸੀਗੀ ਪਹਿਲਾਂ ਕਿਸੇ ਕੰਟਰੀ ਤੋਂ?
ਹਾਂਜੀ, ਚਾਰ ਰਿਫਿਊਜ਼ਲ ਸੀਗੀਆਂ ਮੇਰੀਆਂ ਜੀ ਕੈਨੇਡਾ ਤੋਂ।
ਤੇ ਹੁਣ ਕਿਸ ਤਰੀਕੇ ਦਾ ਲੱਗ ਰਿਹਾ ਵੀ ਜਦੋਂ ਵਿਜ਼ਨ ਗਰੁੱਪ ਪਹੁੰਚਿਆ ਨੂੰ ਸਿਰਫ ਇੱਕ ਦਿਨ ਦੇ ਵਿੱਚ ਜਿਹੜਾ ਕਿ ਯੂ.ਕੇ ਦਾ ਵੀਜ਼ਾ ਆ ਗਿਆ?
ਬਹੁਤ ਅੱਛਾ ਲੱਗ ਰਿਹਾ ਜੀ, ਬਹੁਤ ਹਿੰਮਤ ਦਿੱਤੀ ਇਹਨਾਂ ਨੇ ਅਤੇ ਸਾਥ ਦਿੱਤਾ ਅਤੇ ਹਿੰਮਤ ਦਿੱਤੀ ਕਿ ਆ ਜਾਊਗਾ ਵੀਜ਼ਾ, ਅਸੀਂ ਤਾਂ ਉਮੀਦ ਛੱਡ ਚੁੱਕੇ ਸੀਗੇ।
ਓਕੇ, ਤੇ ਹੁਣ ਜਿਵੇਂ ਜਦੋਂ ਤੁਸੀਂ ਪਹੁੰਚੇ ਹੋ, ਵਿਜ਼ਨ ਗਰੁੱਪ ਪਹੁੰਚੇ, ਕਿਸ ਤਰੀਕੇ ਜਿਹੜੀ ਸਾਰੀ ਗਾਈਡੈਂਸ ਤੁਹਾਨੂੰ ਇੱਥੇ ਮਿਲੀ ਹੈ? ਹਰੀਸ਼ ਉੱਪਰ ਸਰ ਨੇ ਤੁਹਾਨੂੰ ਆਪ ਵੀ ਗਾਈਡੈਂਸ ਕੀਤੀ ਨਾਲ ਇੱਥੇ?
ਹਾਂਜੀ, ਸਰ ਨੇ ਵੀ ਬਹੁਤ ਸਾਥ ਦਿੱਤਾ, ਹਿੰਮਤ ਦਿੱਤੀ। ਸਰ ਖੁਦ ਮਿਲਦੇ ਰਹੇ ਮੈਨੂੰ ਡਿਊਰਿੰਗ ਦਾ ਪ੍ਰੋਸੈਸ ਅਤੇ ਇਹਨਾਂ ਨੇ ਸਾਰਾ ਕੰਮ ਕਰਵਾਇਆ ਨਾਲ ਲੱਗ ਕੇ।
ਤੇ ਤੁਹਾਨੂੰ ਵਿਜ਼ਨ ਗਰੁੱਪ ਬਾਰੇ ਪਤਾ ਕਿੱਥੋਂ ਦੇ ਲੱਗਿਆ ਸੀਗਾ?
ਇਹ ਮੈਨੂੰ ਪਤਾ ਲੱਗਿਆ ਸੀ, ਮੇਰੀ ਮਾਸੀ ਹੈ ਕਿਰਨ ਮਲਿਕ, ਅਤੇ ਉਹਨਾਂ ਦੀ ਡੋਟਰ ਦਾ ਵੀਜ਼ਾ ਆਇਆ ਸੀ ਪੰਜ ਰਿਫਿਊਜ਼ਲਸ ਤੋਂ ਬਾਅਦ ਕੈਨੇਡਾ ਦਾ, ਅਤੇ ਉਹਨਾਂ ਨੇ ਹੀ ਮੈਨੂੰ ਇੱਥੇ ਭੇਜਿਆ ਸੀ ਕਿ ਕਹਿੰਦੇ ਤੁਹਾਡਾ ਵੀ ਇੱਥੋਂ ਹੀ ਆਏਗਾ।
ਤੇ ਕਿਸ ਤਰੀਕੇ ਨਾਲ ਯਕੀਨ ਬਿਲਡ ਹੋਇਆ ਵੀ ਇੱਥੇ ਕਿ ਜਦੋਂ ਇੱਥੇ ਆਏ ਹੋ ਸਿਰਫ ਇੱਕ ਦਿਨ ਦੇ ਵਿੱਚ ਜਿਹੜਾ ਕਿ ਵੀਜ਼ਾ ਆਇਆ, ਜਿੱਥੇ ਪਹਿਲਾਂ ਚਾਰ ਰਿਫਿਊਜ਼ਲਾਂ ਸੀਗੀਆਂ, ਇੱਕ ਸਾਲ ਦਾ ਗੈਪ ਹੈ ਤੇ ਬਾਕੀ ਸਾਰੇ ਹੱਥ ਖੜੇ ਕਰ ਜਾਂਦੇ, ਪਰ ਵਿਜ਼ਨ ਗਰੁੱਪ ਨੇ ਫਿਰ ਵੀ ਵੀਜ਼ਾ ਲੈ ਕੇ ਦੇ ਦਿੱਤਾ ਤੁਹਾਨੂੰ।
ਹਾਂਜੀ। ਹਾਂਜੀ, ਇੱਦਾਂ ਪਹਿਲਾਂ ਮੇਰੀ ਮਾਸੀ ਮੇਰਾ ਸਾਥ ਦਿੰਦੇ ਰਹੇ ਕਿ ਕੋਈ ਗੱਲ ਨਹੀਂ ਆਏਗਾ, ਫਿਰ ਉਸ ਤੋਂ ਬਾਅਦ ਇੱਥੇ ਆ ਕੇ ਇਹਨਾਂ ਦੇ ਸਟਾਫ ਨੇ, ਸਰ ਨੇ ਬਹੁਤ ਸਾਥ ਦਿੱਤਾ ਅਤੇ ਫਿਰ ਅੱਜ ਆਪਾਂ ਇਹ ਕੜੀ ਹਾਸਿਲ ਕਰੀ ਹੈ। ਹਾਂਜੀ।
ਤੇ ਕਿਸ ਤਰੀਕੇ ਨਾਲ thanks ਕਰਦੇ ਹੋ ਵਿਜ਼ਨ ਗਰੁੱਪ?
ਅਸੀਂ ਜੀ ਹੱਥ ਜੋੜ ਕੇ thanks ਕਰਦੇ ਹਾਂ ਵਿਜ਼ਨ ਗਰੁੱਪ ਦਾ ਕਿ ਬਹੁਤ ਵਧੀਆ ਨੇ। ਹਾਂਜੀ।
ਤੇ ਆਪਣੇ ਫਰੈਂਡਸ ਨੂੰ ਕੀ ਕਹਿਣਾ ਚਾਹੋਗੇ ਜੀ ਜਿਹੜਾ?
ਆਪਣੇ ਫਰੈਂਡਸ ਨੂੰ ਕਹਿਣਾ ਚਾਹੂੰਗਾ, ਆਓ ਇੱਥੇ ਵਿਜ਼ਿਟ ਕਰੋ ਅਤੇ ਵੀਜ਼ੇ ਲਵਾਓ।
ਠੀਕ ਹੈ ਜੀ, thank you.
ਠੀਕ ਹੈ ਜੀ।